ਉੱਠ ਵੀ ਮੇਰੀ ਧੀ।
ਹਾਂਜੀ ਮੰਮੀ, ਮੈਂ ਉੱਠ ਗਈ ਆ। ਮੰਮੀ ਜੀ, ਬੜਾ ਹੀ ਵਧੀਆ ਲੱਗਾ ਅੱਜ ਤੁਹਾਨੂੰ ਉੱਠਦਿਆਂ ਸਾਰ ਹੀ ਵੇਖਿਆ ਨਾ ਤੇ ਜੱਫੀ ਪਾ ਲਈ ਆ ਤੇ ਸਕੂਨ ਹੀ ਮਿਲ ਗਿਆ ਮੈਨੂੰ ਤੇ।
ਹਾਂ ਹਾਂ, ਤੇ ਕੀ ਗੱਲ, ਸੱਸ ਨਹੀਂ ਪਿਆਰ ਕਰਦੀ?
ਓਹੋ ਮੰਮੀ, ਸੱਸ ਤੇ ਬਥੇਰਾ ਪਿਆਰ ਕਰਦੀ ਆ, ਪਰ ਮਾਂ ਤੇ ਮਾਂ ਹੀ ਆ ਨਾ। ਹੈਂ।
ਇਹ ਤੇ ਗੱਲ ਹੈ ਆ, ਪਰ ਸਦਾ ਵਾਸਤੇ ਤੇ ਮਾਂ ਉਹੀ ਆ।
ਹਾਂਜੀ ਹਾਂਜੀ।
ਚੱਲ ਆ ਜਾ, ਇੱਥੇ ਬਈਏ ਤੇ ਗੱਲਾਂ ਬਾਤਾਂ ਕਰੀਏ ਮਾਵਾਂ ਧੀਆਂ ਘੜੀ।
ਮੰਮੀ, ਤੇ ਮੈਨੂੰ ਭਾਬੀ ਨਹੀਂ ਲੱਭੇ, ਭਾਬੀ ਕਿੱਥੇ ਆ?
ਉਹ ਪਿੱਛੇ ਸੈਰ ਕਰਦੀ ਹੁੰਦੀ ਆ, ਉੱਥੇ ਹੋਣੀ ਆ ਸੈਰ ਕਰਨ ਲਈ।
ਠੀਕ ਆ, ਮੈਂ ਇੱਧਰ ਨੂੰ ਆ ਗਈ ਨਾ, ਮੈਂ ਫਿਰ ਉੱਧਰ ਗਈ ਨਹੀਂ ਵੇਖਣ।
ਆਹ ਨਹੀਂ, ਉੱਥੇ ਰੋਜ਼ ਹੀ ਜਾਂਦੀ ਹੁੰਦੀ ਆ।
ਉਹ ਜੇ ਸੈਰਾਂ ਹੋ ਗਈਆਂ ਨੇ ਤੇ ਆ ਜਾ, ਚਾਹ ਪੀ ਲਈਏ।
ਮੈਂ ਤੇ ਪ੍ਰੀਤੀ ਹੁਣਾਂ ਨੂੰ ਉਡੀਕਣ ਡਈ ਆ ਕਿ ਉਹ ਵੀ ਆ ਹੀ ਜਾਣ ਥੱਲੇ ਤੇ ਫੇਰ ਚਾਹ ਪੀਨੇ ਆ।
ਗਈ ਆ ਪ੍ਰੀਤੋ ਸੱਦਣ ਉਹਨੂੰ।
ਗਈ ਆ?
ਆਹੋ।
ਕੋਈ ਨੀ, ਚਾਹ ਤੇ ਫਿਰ ਬਣੀ ਆ। ਬਰੱਸ਼ ਬਰੁਸ਼।
ਯਾਰ ਮੈਂ ਹੈਰਾਨ ਆ ਉਦਾਂ ਇਹਨਾਂ ਤੋਂ
ਕਿਹੜੀ ਗੱਲੋਂ?
ਵੀ ਅੱਠ ਵਜੇ ਤੱਕ ਸੁੱਤਾ ਵਾ ਤੇ ਉਦਾਂ ਟਰੈਕਟਰ ਲੈਣ ਆਇਆ ਕੱਦੂ ਕਰਨ ਵਾਸਤੇ।
ਟਰੈਕਟਰ ਲੈਣ ਆਏ ਆ?
ਹਾਂਜੀ।
ਅੱਛਾ।
ਆਹੋ, ਤੇ ਚੱਲਾਂ ਵੇਖ ਲਾ, ਗੱਡੀ ਛੱਡ ਆਏ ਆ ਘਰ, ਸਿਰਫ ਇਸ ਕਰਕੇ ਕਿ ਗੱਡੀ ਛੱਡ ਕੇ ਆਉਣੀ ਪੈਣੀ ਆ, ਪਤਾ ਨਹੀਂ ਮੁੜ ਕੇ ਦੂਜੀ ਵਾਰ ਆਖਿਆ ਜਾਣਾ ਕਿ ਨਹੀਂ ਆਖਿਆ ਜਾਣਾ ਕਿ ਮੈਂ ਗੱਡੀ ਲੈ ਕੇ ਜਾਣੀ ਆ।
ਮੈਨੂੰ ਤੇ ਇਹਨਾਂ ਦੀਆਂ ਗੱਲਾਂ ਤੇ ਇਹਨਾਂ ਦੇ ਕੰਮ ਵੇਖ ਵੇਖ ਕੇ ਹੈਰਾਨੀ ਆਉਂਦੀ ਆ।
ਹੈਰਾਨੀ ਤੇ ਆਪੇ ਹੋਣੀ ਆ। ਹੁਣ ਮੈਨੂੰ ਸਭ ਤੋਂ ਵੱਡੀ ਹੈਰਾਨੀ ਇਸ ਗੱਲ ਦੀ ਹੋਣ ਡਈ ਆ ਕਿ ਪਹਿਲਾਂ ਸਾਨੂੰ ਕਹਿੰਦੇ ਸੀ ਜੀ ਇਹ ਗ੍ਰੇਡਰ ਦਾ ਕੰਮ ਕਰਦਾ ਵਾ ਮੁੰਡਾ।
ਹੂੰ।
ਹਾਂ, ਹੁਣ ਵਿਆਹ ਨੂੰ ਚਾਰ ਪੰਜ ਮਹੀਨੇ ਹੋ ਗਏ, ਬੰਦੇ ਨੂੰ ਆਪਣਾ ਹੁਣ ਕੰਮ ਤੇ ਜਾਣਾ ਚਾਹੀਦਾ ਵਾ।
ਹੂੰ।
ਜਿਹੜਾ ਕੰਮ ਸਿੱਖਿਆ ਉਹ ਕੰਮ ਤੇ ਨਹੀਂ ਜਾਣਾ ਹੁਣ। ਹੁਣ ਜੀ ਇਹ ਮੈਂ ਖੇਤੀ ਕਰਨੀ ਆ।
ਹੋਰ ਤੇਰੀ ਸੱਸ ਦਾ ਕਿੱਦਾਂ ਤੇ ਬਾਕੀ ਸਾਰੇ ਪਰਿਵਾਰ ਦਾ ਕੀ ਹਿਸਾਬ ਕਿਤਾਬ ਆ? ਠੀਕ ਠਾਕ ਹੈ ਸਭ?
ਮੰਮੀ, ਸਾਰੇ ਠੀਕ ਠਾਕ ਆ, ਵਧੀਆ ਵਾ, ਬਸ ਆ ਭੂਆ ਹੁਣੀ ਕੰਮ ਥੋੜ੍ਹਾ ਜਿਹਾ ਖਰਾਬ ਕਰਦੇ ਆ, ਬਾਕੀ ਕਿਸੇ ਗੱਲ ਦੀ ਕੋਈ ਸ਼ਿਕਾਇਤ ਨਹੀਂ ਹੈਗੀ।
ਉਹ ਡੈਡੀ ਤੇਰੇ ਬੜੇ ਨਾਰਾਜ਼ ਹੋਏ ਉੱਥੋਂ ਆਣ ਕੇ, ਫਿਰ ਕੀ ਕੀ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ, ਕੀ ਕੀ ਉਹਨਾਂ ਨੇ ਭਖਾਇਆ ਇਹਨਾਂ ਨੂੰ?
ਆਹੋ, ਮੈਂ ਵੀ ਡੈਡੀ ਜੀ ਨੂੰ ਲੈਣ ਗਈ ਸੀ ਦੋ ਤਿੰਨ ਤੇ ਪਹਿਲਾਂ ਮੈਂ ਫੋਨ ਕੀਤੇ, ਡੈਡੀ ਤਾਂ ਵੀ ਨਹੀਂ ਆਏ। ਜਦੋਂ ਮੈਂ ਲੈਣ ਗਈ, ਡੈਡੀ ਜੀ ਉਦੋਂ ਵੀ ਨਹੀਂ ਆਏ। ਮੇਰੇ ਹਿਸਾਬ ਨਾਲ ਇਹਨਾਂ ਨੇ ਤਾਂਹੀਓ ਨਹੀਂ ਡੈਡੀ ਨੂੰ ਇੱਧਰ ਆਉਣ ਦਿੱਤਾ, ਕਿਉਂਕਿ ਇਹਨਾਂ ਨੇ ਆਪਣੀਆਂ ਜੋ ਗੱਲਾਂ ਦੱਸਣੀਆਂ ਸੀ। ਮੰਮੀ ਐਵੇਂ ਗੱਲਾਂ ਵਧਾਉਂਦੇ ਰਹਿੰਦੇ ਆ।
ਲੈ।
ਨਾ ਖੇਤੀ ਦਾ ਕੋਈ ਐਕਸਪੀਰੀਅੰਸ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਸੰਦ ਸਮਾਨ ਹੱਥ ਦੇ ਵਿੱਚ। ਹੈਂ, ਭਾਈਚਾਰੇ ਆਪਣੇ ਦੇ ਨਾਲ ਵੈਰ ਮੁੱਲ ਲਈ ਫਿਰਦੇ ਆ ਤੇ ਉਹ ਖੇਤੀ ਕਰਨੀ ਆ।
ਸੰਦ ਗੁੱਸਾ ਨਾ ਕਰਿਓ ਓਦਾਂ, ਸੰਦ ਸਮਾਨ ਹੁਣ ਇੱਥੋਂ ਜੋ ਖੜਿਆ ਕਰਨੇ ਆ ਫਿਰ।
ਇਸੇ ਕਰਕੇ ਤੇ ਖੇਤੀ ਕਰਨ ਲੱਗਾ ਵਾ।
ਪਰ ਏਦਾਂ ਥੋੜੀ ਨਾ ਦੂਜਿਆਂ ਦੇ ਸਮਾਨ ਲੈ ਲੈ ਕੇ ਖੇਤੀਆਂ ਹੁੰਦੀਆਂ ਵਾ।
ਹਾਮੀ ਵਿੱਚ ਸਭ ਤੋਂ ਵੱਡੀ ਮੰਮੀ ਨੇ ਭਰਨੀ ਆ।
ਸ਼ਦੈਣ ਤੇ ਸਾਡੀ ਕੁੜੀ ਆ ਜਿਹੜੀ ਇਹ ਗੱਲ ਨੂੰ ਸਮਝਦੀ ਨਹੀਂ। ਉਹਨੇ ਇੱਕ ਵਾਰੀ ਗੱਲ ਕੀਤੀ ਹੋਣੀ ਉਹਨੇ, ਉਹ ਅੱਗੋਂ ਚਾਰ ਵਾਰੀ ਕਿਹਾ ਹੋਣਾ ਵਾ, ਕੋਈ ਗੱਲ ਨਹੀਂ, ਲੈ ਆਉਂਦੇ ਆ ਜਾ ਕੇ।
ਗੱਡੀ ਆ ਤੇ ਉਹ ਮੋੜਨ ਦਾ ਨਾਂ ਨਹੀਂ ਲੈਣ ਡੇ, ਪੈਸਾ ਧੇਲਾ ਵਾ ਤੇ ਉਹ ਰੱਖੀ ਜਾਂਦੇ ਆ ਜਦੋਂ ਜੀਅ ਕਰਦਾ।
ਆਹ
ਜਿੱਦਾਂ ਹੁਣ ਡੈਡੀ ਜੀ ਨੇ ਦੱਸਿਆ ਵਾ, ਜਿੰਨੀਆਂ ਗੱਲਾਂ ਦੱਸੀਆਂ ਵਾ, ਉੱਦਾਂ ਇਹਨਾਂ ਨੂੰ ਪੁੱਛਣੀਆਂ ਤੇ ਚਾਹੀਦੀਆਂ ਵੀ ਜਿੱਥੇ ਤੁਸੀਂ ਗਲਤ ਵਾ ਗਲਤ ਜੇ, ਖੋਲ੍ਹਣੀਆਂ ਚਾਹੀਦੀਆਂ ਇਹਨਾਂ ਨਾਲ ਗੱਲਾਂ।
ਤੇ ਅਗਲਿਆਂ ਦੇ ਮੂਡ ਤੋਂ ਲੱਗਣ ਡਿਆ ਵਾ ਵੀ ਉਹਨਾਂ ਨੂੰ ਮਾਸਾ ਵੀ ਹੈਗਾ ਵਾ ਇਸ ਗੱਲ ਦਾ ਪਤਾ। ਅਗਲਿਆਂ ਨੂੰ ਚੰਗਾ ਭਲਾ ਹੈਗਾ ਵਾ ਕਿ ਡੈਡੀ ਜੀ ਉੱਥੇ ਰਾਤ ਰਹੇ ਆ ਤੇ ਉਹਨਾਂ ਨੂੰ ਸਾਰੀਆਂ ਗੱਲਾਂ ਅਗਲਿਆਂ ਨੇ ਦੱਸੀਆਂ ਹੋਣੀਆਂ ਵਾ, ਪਰ ਉਹਨੂੰ ਪਤਾ ਵਾ ਮੈਂ ਭਾਈਆ ਲੱਗਦਾ ਵਾ, ਮੈਨੂੰ ਕਿਸੇ ਨੇ ਕੋਈ ਗੱਲ ਪੁੱਛਣੀ ਨਹੀਂ ਹੈਗੀ।
ਕਈ ਯਾਰ ਨਾ ਹਾਂ ਨਹੀਂ ਗੱਲ,
ਅਸਲ 'ਚ ਮੰਮੀ ਸਾਰਾ ਕਸੂਰ ਜੀਤਾਂ ਭਾਬੀ ਦਾ ਵਾ। ਇਹ ਗੱਲਾਂ ਬੜੀਆਂ ਚੁੱਕਦੀ ਆ ਤੇ ਵਧਾ ਚੜਾ ਕੇ ਗੱਲਾਂ ਕਰਦੀ ਆ, ਸਾਰੇ ਟੱਬਰ ਨੂੰ ਤੇ ਆਪਣੇ ਪਿੱਛੇ ਲਾ ਲੈਂਦੀ ਆ। ਜਿੱਥੋਂ ਤੱਕ ਮੰਮੀ ਮੈਂ ਹਿਸਾਬ ਲਾਇਆ ਵਾ ਨਾ, ਜੀਤਾ ਭਾਬੀ ਦੇ ਪੇਕੇ ਆ ਠੀਕ ਠਾਕ ਜੇ, ਤੇ ਵੇਖਿਆ ਜਦੋਂ ਇੱਥੇ ਸੋਨੂੰ ਵੀਰ ਆਉਂਦਾ ਹੁੰਦਾ ਸੀ ਤੇ ਕੀ ਕਹਿੰਦਾ ਹੁੰਦਾ ਸੀ ਕਿ ਮੈਨੂੰ ਜਿੰਨੇ ਵੀ ਪੈਸੇ ਧੇਲੇ ਦੀ ਲੋੜ ਪਵੇ ਤੇ ਮੈਂ ਉਹਨਾਂ ਕੋਲ ਫੜ ਲੈਂਦਾ ਹੁੰਦਾ ਸੀ।
ਆਹ।
ਤੇ ਹੁਣ ਹੋ ਗਿਆ ਸਾਡਾ ਵਿਆਹ, ਤੇ ਹੁਣ ਜਿਹੜੀ ਵੀ ਚੀਜ਼ ਦੀ ਸਾਨੂੰ ਲੋੜ ਪੈਂਦੀ ਆ ਤੇ ਵਿੱਕੀ ਝੱਟ ਆ ਕਿੱਥੋਂ ਚੀਜ਼ ਲੈ ਜਾਂਦੇ ਆ, ਪੈਸੇ ਧੇਲੇ ਦੀ ਵੀ ਲੋੜ ਪੂਰੀ ਕਰ ਲੈਂਦੇ ਆ। ਹੁਣ ਉਹ ਮੰਮੀ ਸੜਦੀ ਆ, ਤੇ ਹੁਣ ਉਹ ਸਾੜ ਜਿਹੜਾ ਵਾ ਨਾ ਆਪ ਤੇ ਸਿੱਧਾ ਬੋ- ਬੋਲ ਕੇ ਕੱਢ ਨਹੀਂ ਸਕਦੀ, ਤੇ ਭੂਆ ਹੁਣਾਂ ਦੇ ਕੰਨ ਭਰਦੀ ਰਹਿੰਦੀ, ਕੰਨ ਭਰਦੀ ਰਹਿੰਦੀ ਆ, ਤੇ ਤਾਂ ਸਾਡੀ ਲੜਾਈ ਕਰਾਉਂਦੀ ਜੇ।
ਤੇ ਸਾਰਾ ਸਾੜ ਇਹਨੇ ਨਾ ਤੇਰੇ ਡੈਡੀ ਤੇ ਕੱਢਿਆ ਵਾ, ਸਾਰਾ ਕੁਛ ਭਖਾ ਕੇ ਘੱਲਿਆ ਆ।
ਹੂੰ। ਡੈਡੀ ਤੇ ਮੇਰੇ ਕੋਲ ਸਵੇਰੇ ਗਏ ਆ ਤੇ ਘੜੀ ਦੀ ਘੜੀ ਬੈਠੇ ਆ, ਚਾਹ ਪਾਣੀ ਪੀਤਾ ਤੇ ਬਸ ਉਸੇ ਵੇਲੇ ਆ ਗਏ ਆ।
ਇਹੋ ਹੀ ਮੈਂ ਤਾਂ ਅੱਗੇ ਨਹੀਂ ਵੇਲੇ ਸਿਰ ਆ ਗਏ ਨੇ ਤੇ ਘੜੀ ਖਲੋਤੇ ਹੋਣੇ ਨਹੀਂ, ਬੈਠੇ ਹੋਣੇ ਨਹੀਂ, ਚਾਹ ਪਾਣੀ ਨਹੀਂ ਪੀਤਾ ਹੋਣਾ ਕਿਤੇ, ਰੋਟੀ ਪਾਣੀ ਨਹੀਂ ਖਾਧਾ ਹੋਣਾ। ਪੀ ਕੇ ਆਏ ਚਾਹ ਕਿ ਨਹੀਂ?
ਨਹੀਂ ਨਹੀਂ, ਚਾਹ ਤੇ ਪੀਤੀ ਸੀ।
ਹੂੰ।
ਹੂੰ। ਇਹ
ਬੜੇ ਬੜੇ ਭਰੇ ਪੀਤੇ ਆਏ ਮਾਰ।
ਉੱਦਾਂ ਇੱਕ ਗੱਲ ਆ, ਮੈਂ ਭੂਆ ਨੂੰ ਜ਼ਿਆਦਾ ਕਵਾਉਂਦੀ ਵੀ ਨਹੀਂ ਆ, ਤੇ ਜੇ ਕਿਤੇ ਮਿਲ ਵੀ ਪੈਂਦੀ ਆ ਨਾ ਭੂਆ, ਘੜੂਸਾਂ ਬੜੀਆਂ ਛੱਡਦੀ ਆ, ਸਾੜ ਜਿਹਾ ਹੀ ਕੱਢਦੀ ਰਹਿੰਦੀ ਆ। ਨਾਲੇ ਮੰਮੀ ਮੇਰੀ ਗੱਲ ਸੁਣੋ, ਜਦੋਂ ਮੈਂ ਜੀਤਾ ਭਾਬੀ ਨੂੰ ਸੁਨਾਹ ਦੇ ਦਿੱਤਾ ਸੀ ਪਾਰਟੀ ਦਾ, ਤੇ ਸੁਨਾਹ ਵਰਗਾ ਸੁਨਾਹ ਹੁੰਦਾ, ਹੋਰ ਇਹ ਥੋੜਾ ਕਹਿਣਾ ਹੁੰਦਾ ਵਾ ਕਿ ਸਪੈਸ਼ਲ ਕਾਰਡ ਬਣਾ ਕੇ ਦੇਵਾਂ ਮੈਂ ਉਹਨੂੰ ਜਾ ਕੇ।
ਚੱਲ ਠੀਕ ਹੈ, ਤੂੰ ਆਪਣੇ ਘਰ ਅਰਮਾਨ ਨਾਲ ਬੈਠੀ ਰਿਹਾ ਕਰ, ਤੂੰ ਕਿਹੜਾ ਕਿਸੇ ਦੇ ਘਰੋਂ ਖਾਣ ਜਾਣਾ, ਆਪਣੇ ਘਰ ਕਮਾਓ ਤੇ ਖਾਓ।
ਬਾਕੀ ਮੇਰੀ ਸੱਸ ਬੜਾ ਮੈਨੂੰ ਪੁੱਤ ਪੁੱਤ ਕਰਦੀ ਆ, ਉਹ ਬੜੀ ਚੰਗੀ ਆ, ਐਵੇਂ ਆਖਾਂ।
ਆ ਬਸ ਠੀਕ ਹੈ ਕਿ ਆਪਣਾ ਟੱਬਰ।
ਅੱਡੀ ਨਹੀਂ ਉੱਦਾਂ ਦੋਵਾਂ ਮਾਂ ਪੁੱਤਾਂ ਦੀ ਥੱਲੇ ਲੱਗਦੀ, ਖੁਸ਼ ਵਾ ਕਿਤੇ। ਹੁਣ ਵੀ ਚਲੋ ਟਰੈਕਟਰ ਵੱਲੋਂ ਹਾਂ ਹੋਈ ਆ ਤੇ ਕਹਿੰਦੇ ਹੁਣ ਪਿੰਡ ਦੇ ਵਿੱਚ ਵੀ ਬੱਲੇ ਬੱਲੇ ਆ।
ਕਈ ਯਾਰ ਨਾ ਕਈ ਲੋਕ ਇੱਦਾਂ ਅਗਲੇ ਨੂੰ ਸ਼ਦਾਈ ਬਣਾਉਂਦੇ ਆ ਵੀ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ, ਜਦ ਕਿ ਉਹਨਾਂ ਨੂੰ ਸਾਰਾ ਪਤਾ ਹੁੰਦਾ ਵਾ।
ਹੈ ਹੋਏ ਤੇ ਗੱਲ ਮੈਂ ਕਰਨ ਡਿਆ ਵਾਂ। ਤੂੰ ਹੁਣ ਇੱਕ ਹਿਸਾਬ ਲਾ, ਸੋਨੂੰ ਸ਼ੁਰੂ ਤੋਂ ਡਿਆ ਵਾ ਖੇਤੀ ਕਰਦਾ ਆਉਣ। ਪਹਿਲਾਂ ਸਾਡੇ ਕੋਲ ਪੁਰਾਣਾ ਵੀ ਟਰੈਕਟਰ ਰਿਹਾ ਵਾ, ਕਦੀ ਨਹੀਂ ਉਹਨੇ ਆਖਿਆ ਕਿ ਮੈਨੂੰ ਆਪਣਾ ਟਰੈਕਟਰ ਦਿਓ, ਕਿਉਂਕਿ ਉਹ ਸਮਝਦਾ ਵਾ ਇਹਨਾਂ ਚੀਜ਼ਾਂ ਨੂੰ ਕਿ ਇਹ ਚੀਜ਼ਾਂ ਜਿਹੜੀਆਂ ਨਾ ਕਿਤੇ ਹੋ ਗਿਆ ਚੱਲ ਕਦੇ ਕਦਾਈ ਲੋੜ ਪੈ ਗਈ ਤੇ ਪੈ ਗਈ, ਰੋਜ਼-ਰੋਜ਼ ਲੈ ਕੇ ਕੰਮ ਨਹੀਂ ਚੱਲਦੇ ਹੁੰਦੇ। ਅਗਲਾ ਕਿਰਾਏ ਤੇ ਕੰਮ ਕਰਵਾ ਲੈਂਦਾ, ਉਹਨੂੰ ਵੀ ਪਤਾ ਵਾ ਕਿ ਅਗਲੇ ਵੀ ਇੱਥੇ ਕੱਦੂ ਕਰਦੇ ਫਿਰਨ ਡਏ ਆ, ਆਪਣਾ ਕੰਮ ਕਰਦੇ ਫਿਰਨ ਡਏ ਆ।
ਚੱਲ ਜੇ ਇਹ ਚੱਲ ਜਾਂਦਾ ਟਾਈਮ ਨਾਲ, ਪ੍ਰੀਤੀ ਨੇ ਤੇ ਰਹਿਣਾ ਹੀ ਆ, ਕਹਿਣ ਡਈ ਸੀ ਰਹਿਣਾ ਆ ਚਾਰ ਦਿਨ, ਉਹਦੇ ਨਾਲ ਤੇ ਗੱਲਾਂ ਖੋਲਾਂਗੇ ਹੀ।
ਆਹੋ ਉਹਨੇ ਤੇ ਰਹਿਣਾ।
ਚਲੋ ਕਰ ਲਿਓ, ਪਰ ਪ੍ਰੀਤ ਦਾ ਜਿੱਦਾਂ ਦਾ ਦਿਮਾਗ ਹੈਗਾ ਉਹਦੇ ਨਾਲ ਗੱਲ ਕਰਨ ਦਾ ਫਾਇਦਾ ਹੀ ਕੋਈ ਨਹੀਂ ਆ। ਉਹਨੂੰ ਤੁਸੀਂ ਦੋ ਗੱਲਾਂ ਆਖੀਆਂ ਤੇ ਉਹਨੇ ਤੁਹਾਡੇ ਵੱਲ ਦੀ ਡੈਪਣਾ ਵਾ ਗੱਲ ਕਰਨ, ਤੇ ਮੁੜ ਕੇ ਜਦੋਂ ਉੱਥੇ ਜਾ ਕੇ ਗੱਲ ਕੀਤੀ ਨਾਲ ਹੀ ਸਾਰੇ ਜਾਣਿਆਂ ਨੇ ਗੱਲ ਚੁੱਕ ਲੈਣੀ ਆ ਕਿ ਸਿਖਾ ਕੇ ਘਲਾਤਾ ਹੀ ਉਹਨਾਂ ਨੇ। ਤੇ ਤੂੰ ਤੇ ਖਾਸ ਕਰਕੇ ਕੋਈ ਗੱਲ ਨਾ ਕਰੀ, ਤੇਰੀ ਗੱਲ ਤੇ ਹੁਣ ਇੱਥੇ ਮੰਮੀ ਨੇ ਵੀ ਬੜੀ ਚੁੱਕਣੀ ਆ।
ਦੱਸ ਇਹਨਾਂ ਗੱਲਾਂ ਨੂੰ ਸੋਚ ਸੋਚ ਕੇ ਤੇ ਅਸੀਂ ਆਪਣੇ ਘਰ ਦਾ ਨੁਕਸਾਨ ਏਦਾਂ ਹੀ ਜਰੀ ਜਾਵਾਂਗੇ ਵੀ ਗੱਲ ਨਹੀਂ ਕਰਨੀ, ਗੱਲ ਚੁੱਕੀ ਬੜੀ ਜਾਣੀ ਆ।
ਨੁਕਸਾਨ ਹੋ ਗਿਆ ਆਪਣੇ ਘਰ ਦਾ, ਹੁਣ ਉਹ ਵਾਲੀ ਗੱਲ ਨਹੀਂ ਰਹਿ ਗਈ ਜਿਹੜੀ ਪਹਿਲਾਂ ਸਾਡੇ ਘਰ ਵਿੱਚ ਹੈਗੀ ਸੀ,
ਹਾਂ ਹਾਏ ਮੰਮੀ, ਮੈਨੂੰ ਤਾਂ ਟਰੈਕਟਰ ਤੋਂ ਚੇਤਾ ਆਇਆ, ਮੈਂ ਤੇ ਵਿੱਕੀ ਨੂੰ ਉਠਾਲਣਾ ਸੀ। ਮੈਨੂੰ ਤੇ ਅੱਗੇ ਮੰਮੀ ਦਾ ਫੋਨ ਆਇਆ ਕਿ ਉਹਨੂੰ ਟਾਈਮ ਨਾਲ ਘਲਾ ਦੀ, ਉਹਨਾਂ ਨੂੰ ਉਠਾਲਾਂ ਜਾ ਕੇ। ਹੈਂ, ਇਹ ਨਾ ਹੋਵੇ ਕਿ ਮੇਰੀ ਮੰਮੀ ਮੈਨੂੰ ਫੇਰ ਫੋਨ ਲਾ ਦੇ।
ਜਾ ਠਾਲ, ਚਾਹ ਪਾਣੀ ਪੀਵੇ ਤੇ ਆਹ ਜਾਵੇ ਫਿਰ।
ਉਹ ਨਹੀਂ ਰਹਿ ਗਈ ਹੁਣ। ਡੈਡੀ ਵੱਖਰੇ ਔਖੇ ਹੋਏ ਫਿਰਨ ਡਏ ਆ, ਡੈਡੀ ਨੇ ਤੇ ਔਖੇ ਹੋਣਾ ਹੀ ਆ। ਡੈਡੀ ਨੂੰ ਕੀ ਪਤਾ ਕਿੰਨੀਆਂ ਕੁ ਗੱਲਾਂ ਦਾ ਪਤਾ ਵਾ, ਹੋ ਸਕਦਾ ਸਾਨੂੰ ਡੈਡੀ ਨੇ ਸਾਰੀਆਂ ਗੱਲਾਂ ਦੱਸੀਆਂ ਹੀ ਨਾ ਹੋਣ।
ਹੁਣ ਕਰੇ ਵੀ ਕੀ ਬੰਦਾ, ਕੁੜੀ ਦੇ ਮੂੰਹ ਨੂੰ ਹੁਣ ਚੁੱਪ ਕਰਕੇ ਬਹਿਣਾ ਪੈਣਾ ਵਾ, ਤੇ ਜੇ ਗੱਲ ਕਰਦੇ ਆ ਤੇ ਖਲਾਰਾ ਪੈਣਾ ਵਾ, ਬੇਇੱਜ਼ਤੀ ਤੇ ਆਪਣੀ ਆ।
ਕਰਨਾ ਕੀ ਆ ਹੁਣ, ਸੱਪ ਦੇ ਮੂੰਹ ਵਿੱਚ ਕੋੜ ਕਿਰਲੀ ਵਾਲੀ ਹਾਲਤ ਵਾ ਇਹ ਵੇਲੇ ਆਪਣੀ। ਜੇ ਖਾਂਦੇ ਆ ਤੇ ਜ਼ਹਿਰ ਆਉਂਦਾ ਵਾ, ਜੇ ਛੱਡ ਦਿੰਦੇ ਆ ਤੇ ਬੇਇੱਜ਼ਤੀ ਹੁੰਦੀ ਆ।
ਉੱਦਾਂ ਮੇਰੀ ਮੰਨੋ ਨਾ, ਚੱਲ ਹੁਣ ਇਹਨਾਂ ਨੂੰ ਜਾ ਲੈਣ ਦਿਓ ਇੱਕ ਵਾਰੀ ਟਰੈਕਟਰ ਲੈ ਕੇ, ਤੇ ਇੱਕ ਵਾਰੀ ਸੋਨੂੰ ਹੁਣਾਂ ਨੂੰ ਤੇ ਇਹਨਾਂ ਨੂੰ ਬਿਠਾ ਕੇ ਨਾ, ਜਿੱਦਾਂ ਡੈਡੀ ਦੱਸਣ ਡੇ ਸੀ ਨਾ, ਤੇ ਗੱਲਾਂ ਕਰ ਲੈਣੀਆਂ ਚਾਹੀਦੀਆਂ।
ਸੰਦੀਪ, ਇਹੋ ਜਿਹੀ ਕੋਈ ਵੀ ਗੱਲ ਜ਼ਿਆਦਾ ਅਸੀਂ ਕਿਸੇ ਤਰੀਕੇ ਨਾਲ ਖੋਲੀ ਨਾ, ਜਾਂ ਇਹਨਾਂ ਦੀ ਉੱਥੇ ਕੋਈ ਵੀ ਗੱਲਬਾਤ ਕੀਤੀ ਇਹਨਾਂ ਨੂੰ, ਤੇ ਜੇ ਇਹਨਾਂ ਨੂੰ ਕੱਲ ਨੂੰ ਇਹ ਚੀਜ਼ ਮਹਿਸੂਸ ਹੋਈ ਕਿ ਬਈ ਸਾਡੀ ਬੇਇੱਜ਼ਤੀ ਕੀਤੀ ਆ, ਪ੍ਰੀਤ ਨੂੰ ਤੰਗ ਕਰਨਾ ਇਹਨਾਂ ਨੇ।
ਐਵੇਂ ਤੰਗ ਕਰਨਗੇ ਦੱਸ?
ਕਿਉਂ ਨਾ ਕਰਨਗੇ?
ਨਹੀਂ, ਏਦਾਂ ਥੋੜੀ ਹੁੰਦਾ ਵਾ ਵੀ ਕੁੜੀ ਨੂੰ ਤੰਗ ਕਰਨਗੇ, ਜੇ ਕੋਈ ਗਲਤੀ ਆ ਤੇ ਉਹਦੀ ਕੱਢੋ ਉਹਨੂੰ, ਫੇਰ ਹੀ ਪਤਾ ਲੱਗੂ।
ਮੇਰੇ ਕੋਲ ਲਿਖਾ ਕੇ ਲੈ ਲਾ
ਤੇ ਤੁਸੀਂ ਕਿਹੜੇ ਕੰਮ ਲਈ ਜੇ? ਜੇ ਕਰਨਗੇ ਤੰਗ ਤੇ ਕਰਿਓ ਹਾਂ ਸਿੱਧੇ ਫਿਰ ਇਹਨਾਂ ਨੂੰ। ਤੁਸੀਂ ਪਿਓ ਪੁੱਤ ਮਾੜੇ ਲਿੱਸੇ ਆ, ਇਹ ਤਕੜਾ ਵਾ ਕੱਲਾ।
ਸਿੱਧੇ, ਨਹੀਂ ਤੇ ਤੂੰ ਕੀ ਚਾਹੁੰਦੀ ਆ ਕਿ ਅਸੀਂ ਡਾਂਗ ਫੇਰੀਏ ਉਹਨੂੰ?
ਡਾਂਗ ਨਹੀਂ ਫੇਰੀਏ, ਮਤਲਬ ਚਲੋ ਬਹਿ ਕੇ ਕਈ ਤਰੀਕੇ ਹੁੰਦੇ ਆ, ਏਦਾਂ ਥੋੜੀ ਹੁੰਦਾ ਵਾ ਵੀ ਜੇ ਕੁੜੀ ਨੂੰ ਗੱਲ ਨਹੀਂ ਕਰਨੀ ਕੋਈ ਤੇ ਕੁੜੀ ਨੂੰ ਤੰਗ ਕਰਨਗੇ ਜੇ ਪਤਾ ਲੱਗ ਜੂ ਤੇ। ਏਦਾਂ ਤੇ ਫਿਰ ਕਈ ਇਹ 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 ਚੀਜ਼ ਦਾ ਕੀ ਕਹਿੰਦੇ ਹੁੰਦੇ ਨਜਾਇਜ਼ ਫਾਇਦਾ ਚੁੱਕਦੇ ਆ
ਤੇ ਚੁੱਕਦੇ ਆ ਕਿ ਕੌਣ ਨਹੀਂ ਚੁੱਕਦਾ?
ਇੱਕ ਦੂਜੇ ਵੱਲ ਵੇਖ ਵੇਖ ਕੇ। ਪਰ ਮੈਂ ਨਹੀਂ ਆ ਇੱਥੇ ਆਵਾਜ਼ ਚੁੱਕਣੀ ਚਾਹੀਦੀ, ਨਾ ਕਿ ਦਬਾਉਣੀ ਚਾਹੀਦੀ ਆ। ਏਦਾਂ ਹੀ ਤਾਂ ਅਸੀਂ ਫਿਰ ਅਗਲੇ ਨੂੰ ਸ਼ਹਿ ਦਿੰਨੇ ਆ, ਅਗਲਾ ਇਹਨਾਂ ਗੱਲਾਂ ਦਾ ਹੀ ਤੇ ਫਿਰ ਜ਼ਿਆਦਾ ਤੇ ਪੈ ਜੂ ਤੇ ਪੈ ਜੇ।
ਤੇ ਫਿਰ ਰਿਸ਼ਤਿਆਂ 'ਚ ਵਿਗਾੜ ਪੈਣਾ ਵਾ, ਤੇ ਸਭ ਤੋਂ ਜ਼ਿਆਦਾ ਸਾਡੀ ਕੁੜੀ ਦੇ ਵਿਗਾੜ ਪੈਣਾ,
ਉੱਦਾਂ ਵੀ ਤੇ ਫਿਰ ਵਿਗਾੜ ਹੀ ਪੈਣ ਡੇ ਆ, ਉਹ ਜਿਹੜੇ ਥੋੜੇ ਲੇਟ ਪੈਣੇ ਆ ਇੱਥੇ ਪਹਿਲਾਂ ਪੈ ਜੂਗਾ, ਫਿਰ ਹੋਰ ਕੀ ਆ।
ਤੇ ਫਿਰ ਕੁੜੀ ਦੀ ਜ਼ਿੰਦਗੀ ਬਰਬਾਦ ਹੋਊਗੀ।
ਐਵੇਂ ਬਰਬਾਦ ਹੋਊਗੀ, ਆਪੇ ਸੁਧਾਰਨਗੇ ਆਪਣੀਆਂ ਗਲਤੀਆਂ ਕਿ।
ਸੰਦੀਪ, ਤੇਰਾ ਵੀ ਦਿਮਾਗ ਮੈਂ ਹਿਸਾਬ ਲਾਇਆ ਪੁੱਠਾ ਹੀ ਹੋ ਗਿਆ ਵਾ। ਇੰਨਾ ਆਰਗੂਮੈਂਟ ਕਰਦੀ ਆ, ਅੱਗੋਂ ਸਮਝਦੀ ਨਹੀਂ ਆ ਇਹ ਗੱਲ ਨੂੰ। ਹੁਣ ਮੇਰੇ ਨਾਲ ਮੇਰਾ ਸਾਲਾ ਕੋਈ ਬੇਇੱਜ਼ਤੀ ਕਰੇ, ਮੈਨੂੰ ਵੱਧ ਘੱਟ ਬੋਲੇ, ਤੇ ਮੈਂ ਉਹਨੂੰ ਤਾਂ ਨਾ ਕੁਝ ਬੋਲੂੰਗਾ, ਤੈਨੂੰ ਤਾਂ ਬੋਲੂੰਗਾ ਨਾ,
ਤੇ ਪਰ ਗਲਤੀ ਵੀ ਤੇ ਹੋਣੀ ਚਾਹੀਦੀ ਨਾ ਬੋਲਣ ਵਾਸਤੇ।
ਗਲਤੀ ਹੋਵੇ ਨਾ ਹੋਵੇ।
ਜਿੱਥੇ ਤੁਸੀਂ ਗਲਤ ਹੋਵੋਗੇ ਨਾ ਉੱਥੇ ਹੀ ਉਹ ਬੋਲਣਗੇ, ਬਿਨਾਂ ਵਜ੍ਹਾ ਤੋਂ ਨਹੀਂ ਤੁਹਾਨੂੰ ਕੁਛ ਕਹਿਣਗੇ ਉਹ।
ਮੈਂ ਕਿਹਾ ਵੀ ਬੋਲਣਾ ਹੀ ਮੈਂ ਉਦੋਂ ਆ ਤੈਨੂੰ ਜਦੋਂ ਮੇਰੀ ਗਲਤੀ ਹੋਈ।
ਹੂੰ ਹਾਂ ਤੇ ਗਲਤ ਤੁਹਾਡੀ ਗੱਲ ਮੈਂ ਨਹੀਂ ਮੰਨਦੀ ਤੇ ਨਾ ਮੈਂ ਇਸ ਗੱਲ ਨੂੰ ਸਾਥ ਹੀ ਦਿੰਦੀ ਤੁਹਾਡਾ। ਅਹੇ ਜੀ ਮੇਰਾ ਸਾਲਾ ਮੈਨੂੰ ਕੁਛ ਕਹੂਗਾ ਤੇ ਮੈਂ ਤੈਨੂੰ ਕੁਛ ਕਹੂੰਗਾ, ਆਹ ਥੋੜੀ ਗੱਲ ਆ। ਜਿਹੜੀ ਗੱਲ ਗਲਤ ਆ ਗਲਤ ਵਾ ਤੇ ਅਗਲੇ ਨੂੰ ਮਨਾਓ ਵੀ ਵੀ ਠੀਕ ਆ, ਤੂੰ ਬੇਸ਼ੱਕ ਸਾਡਾ ਜਵਾਈ ਭਾਈ ਆ ਪਰ ਇੱਥੇ ਤੂੰ ਗਲਤ ਵਾ।
ਚਲਾ ਆ ਜਾ, ਆਉਣ ਲੱਗਾ ਉਹ ਥੱਲੇ, ਆ ਜਾ ਫਿਰ ਉਹਨੂੰ ਜਾ ਕੇ ਕਹਿ, ਤੁਰ ਨਾ ਹੁਣ, ਕਹਿ ਜਾ ਕੇ ਆਣ ਕੇ ਕਿ ਭਾਈਆ ਤੂੰ ਗਲਤੀ ਆ ਇੱਥੇ, ਤੂੰ ਇੰਨਾ ਕੋ ਆਖਿਆ ਉੱਥੇ ਭੂਆ ਨੂੰ, ਤੁਸੀਂ ਇਦਾਂ ਉਹਨਾਂ ਦੀ ਬੇਇੱਜ਼ਤੀ ਕੀਤੀ।
ਜੇ ਤੁਸੀਂ ਪਛਾਣ ਹੋ ਕੇ ਬਹਿ ਜਾਓ ਤੇ ਫਿਰ ਮੈਂ ਆਪੇ ਗੱਲ ਕਰ ਲੈਂਦੀ ਆ। ਫਿਰ ਮੈਨੂੰ ਕਹਿਣਾ ਨਹੀਂ ਕਿ ਜਨਾਨੀ ਮੂਹਰੇ ਹੋ ਕੇ ਗੱਲਾਂ ਕਰਨ ਡਈ ਆ।
ਹਾਂ ਓਕੇ ਬਹਿ ਜਾ।
ਜਦੋਂ ਤੁਸੀਂ ਹੈਗੇ ਜੇ ਡੈਡੀ ਹੈਗੇ ਆ ਤੇ ਮੈਂ ਕਿਉਂ ਗੱਲ ਕਰਾਂ ਤੁਹਾਡੀ ਥਾਂ ਤੇ?
ਸੰਦੀਪ, ਫਸੇ ਹੋ ਜਾਂਦੇ ਆ। ਤੁਸੀਂ ਕਹਿੰਦੀਆਂ ਜੇ ਜਨਾਨੀਆਂ, ਸਭ ਤੋਂ ਜ਼ਿਆਦਾ ਬੰਦਾ ਫਸਦਾ ਹਮੇਸ਼ਾ ਹੀ। ਬੰਦਾ ਆਪਣੀ ਘਰਵਾਲੀ ਦੇ ਵਿੱਚ, ਆਪਣੀ ਮਾਂ ਦੇ ਵਿੱਚ ਫਸਦਾ ਵਾ, ਬੰਦਾ ਆਪਣੀ ਭੈਣ 'ਚ ਤੇ ਆਪਣੇ ਭਾਈਏ ਦੇ ਵਿੱਚ ਫਸਦਾ ਵਾ। ਸਭ ਤੋਂ ਜ਼ਿਆਦਾ ਫਸਣੀਆਂ ਬੰਦੇ ਨੂੰ ਹੁੰਦੀਆਂ ਨੇ, ਜਨਾਨੀਆਂ ਨੂੰ ਘੱਟ ਹੁੰਦੀਆਂ ਨੇ।
ਫਿਰ ਇਹਦਾ ਤਰੀਕਾ ਹੱਲ ਕੀ ਇਹਦਾ?
ਮੇਰੇ ਕੋਲ ਇਸ ਵੇਲੇ ਦਾ ਕੋਈ ਹੱਲ ਨਹੀਂ ਹੈਗਾ, ਸਿਰਫ ਇਸ ਵੇਲੇ ਤੇ ਸਿਰਫ ਆਪਣੇ ਦਿਮਾਗ ਦੇ ਉੱਤੇ ਬੋਝ ਪਾਉਣਾ ਵਾ ਤੇ ਜਾਂ ਅੰਦਰੇ ਅੰਦਰ ਸੜਦੇ ਰਹਿਣਾ, ਇਹੋ ਹੀ ਆ।
ਪਰ ਮੈਂ ਜ਼ਿਆਦਾ ਚਿਰ ਚੁੱਪ ਨਹੀਂ ਰਹਿ ਸਕਦੀ, ਠੀਕ ਆ ਨਾ?
ਵਿੱਕੀ, ਉੱਠੋ।
ਹੂੰ ਕੂਲਰ ਕਿਉਂ ਬੰਦ ਕਰਤਾ ਵਾ? ਸੌ ਲੈਣ ਦੇ ਯਾਰ ਘੜੀ, ਬੜੀ ਵਧੀਆ ਨੀਂਦ ਆਈ ਸੀ।
ਰਾਤੀ ਤੇ ਤੁਸੀਂ ਮੈਨੂੰ ਪੱਕਿਆ ਕਾਂਡੇ ਸੀ ਕਿ ਮੈਨੂੰ ਟਾਈਮ ਨਾਲ ਠਾਲਦੀ, ਪਰ ਫਿਰ ਵੀ ਮੈਂ ਤੁਹਾਨੂੰ ਲੇਟ ਹੀ ਠਾਲਿਆ ਵਾ। ਉੱਠੋ ਗਾਂ।
ਕੋਈ ਨਹੀਂ, ਉੱਠ ਖਲੋਨਾ ਵਾ, ਬਸ ਪੰਜ ਮਿੰਟ ਹੋਰ ਸੌ ਲੈਣ ਦੇ ਲਾ।
ਲੈ, ਪੰਜਾਂ ਮਿੰਟਾਂ 'ਚ ਨੀਂਦ ਪੂਰੀ ਹੋ ਜੂਗੀ ਤੁਹਾਡੀ।
ਹਾਏ, ਬੜਾ ਮਜ਼ਾ ਆਉਣ ਡਿਆ ਸੀ ਸੌਣ ਦਾ ਇੱਥੇ।
ਚਲੋ ਉੱਠੋ, ਚਾਹ ਪਾਣੀ ਪੀ ਲਓ।
ਕਿੰਨਾ ਟਾਈਮ ਕਿੰਨਾ ਹੋਇਆ ਵਾ?
ਟਾਈਮ ਤੇ ਅੱਠ ਵੱਜ ਗਏ ਆ।
ਹੈਂ?
ਹਾਂਜੀ।
ਮੰਮੀ ਦਾ ਫੋਨ ਫਾਨ ਨਹੀਂ ਆਇਆ?
ਮੰਮੀ ਦਾ ਫੋਨ ਤੇ ਆਇਆ ਵਾ, ਮੈਂ ਤੇ ਕਹਿੰਦੀ ਚੱਲ ਸੋਮਣ ਹੋ ਹੀ ਜਾਂਦੇ ਫੇਰ ਹੀ ਦੱਸਦੀ ਆ। ਆਕੜਾ ਨਾ ਹੁਣ ਲਈ ਜਾਓ ਵੀ।
ਕੀ ਕਹਿੰਦੇ ਮੰਮੀ?
ਮੰਮੀ ਕਹਿਣ ਡੇ ਕਿ ਉਹਨੂੰ ਕਹੋ ਕਿ ਬੱਤੀ ਆ ਗਈ ਆ ਤੇ ਹੁਣ ਆ ਜਾ ਟਾਈਮ ਨਾਲ ਕੱਦੂ ਕਰ ਲਾਣ ਕੇ। ਉਹ ਵੇਖੋ ਸਾਰੇ ਇੱਧਰ ਲੋਕਾਂ ਨੇ ਸਾਰਿਆਂ ਨੇ ਕੱਦੂ ਕਰ ਲਿਆ, ਝੋਨਾ ਵੀ ਲਾ ਲਿਆ ਤੇ ਆਪਣੇ ਅਜੇ ਕੱਦੂ ਹੋਣਾ ਆ।
ਦਿਨ ਤੇ ਚਿੱਟਾ ਚੜ ਗਿਆ ਤੇ। ਚੱਲ ਕੋਈ ਨਹੀਂ, ਜਾ ਕੇ ਕਰ ਹੀ ਲੈਣੇ, ਅੱਜ ਹੀ ਕਰ ਲੈਣੇ ਆਪਾਂ ਦੋਵਾਂ ਪੈਲੀਆਂ ਦੇ।
ਚਲੋ ਫਿਰ ਆ ਜਾਓ।
ਚੱਲ ਠੀਕ ਆ, ਆ ਜਾਂਦਾ। ਤੂੰ ਚਾਹ 'ਚ ਪਾਣੀ ਰੱਖ ਪਾ ਕੇ।
ਇੱਕ ਦੋ ਵਾਰੀ ਆਪਾਂ ਬਰਦਾਸ਼ਤ ਕਰ ਲਾਂਗੇ, ਠੀਕ ਆ, ਇਹੋ ਜਿਹੀਆਂ ਗੱਲਾਂ। ਪਰ ਜੇ ਕਹੋ ਨਾ ਸਾਰੀ ਜ਼ਿੰਦਗੀ ਇਦਾਂ ਮਾਊ ਜੇ ਬਣ ਕੇ ਤੇ ਸਹੀ ਜਾਓ, ਜੋ ਕੋਈ ਆਂਦਾ ਵਾ ਉਹਦੀਆਂ ਮੰਨੀ ਜਾਓ ਅੱਖਾਂ ਮੀਟ ਕੇ, ਭਾਵੇਂ ਅਗਲਾ ਗਲਤ ਆ ਭਾਵੇਂ ਸਹੀ ਆ। ਆਖਰ ਦੀ ਬਾਕੀ ਇੱਕ ਦਿਨ ਨੂੰ ਤੇ ਅੱਗੇ ਆਂਦੇ ਹੁੰਦੇ ਆ ਭਾਂਡਾ ਜਿਹੜਾ ਉਹ ਤਾਂ ਨੂੰ ਆਉਂਦਾ ਹੀ ਆ, ਭਰਿਆ ਹੋਵੇ ਜਦੋਂ।
ਅਸੀਂ ਇਉਂ ਕਰਦੇ ਆ, ਤਰੀਕੇ ਨਾਲ ਪ੍ਰੀਤ ਨੂੰ ਪੁੱਛਦੇ ਆ ਵੀ ਉਹਦੇ ਨਾਲ ਕਿੱਦਾਂ ਗੱਲ ਕਰਦੇ ਆ। ਹੋ ਸਕਦਾ ਵਾ ਪ੍ਰੀਤ ਨੂੰ ਕੋਈ ਗੱਲਾਂ ਪੂਰੀਆਂ ਦੱਸੀਆਂ ਨਾ ਜਾਂਦੀਆਂ ਹੋਣ।
ਚਲੋ ਆ ਜਾਓ, ਚਾਹ ਪੀਏ। ਉਹਨਾਂ ਕਹਿਣਾ ਪਤਾ ਨੀ ਕਿਹੜੀ ਗੱਲ ਦਾ ਰੌਲਾ ਪਾ ਕੇ ਬਹਿ ਗਏ ਆ।
ਹਾਂਜੀ, ਆ ਗਈ ਜਾਗ?
ਹਾਂਜੀ ਹਾਂਜੀ, ਆ ਹੀ ਗਈ ਆ।
ਚੰਗੀ ਨੀਂਦ ਪੂਰੀ ਕੀਤੀ ਹਾਂ।
ਨੀਂਦ ਬਸ ਫਿਰ ਉੱਤੇ ਨਜ਼ਾਰਾ ਹੀ ਬੜਾ ਆਇਆ ਸੌਣ ਦਾ ਤੇ ਪਤਾ ਨਹੀਂ ਲੱਗਾ ਦਿਨ ਕਦੋਂ ਚੜ ਗਿਆ।
ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਕੱਦੂ ਕਰਨਾ ਵਾ ਉਹ ਰਾਤ ਨੂੰ ਨਹੀਂ ਸੌਂਦੇ, ਤੇ ਤੁਸੀਂ ਸਵੇਰ ਦੇ ਅੱਠ ਵਜੇ ਤੱਕ ਨਹੀਂ ਤੁਹਾਨੂੰ ਜਾਗ ਆਈ। ਇਦਾਂ ਤਾਂ ਨਹੀਂ ਖੇਤੀ ਹੁੰਦੀ ਬਈ।
ਨਹੀਂ ਨਹੀਂ, ਇੱਥੇ ਇਦਾਂ ਹੋਇਆ ਵਾ, ਘਰ ਤੇ ਮੈਂ ਟਾਈਮ ਨਾਲ ਹੀ ਉੱਠ ਖਲੋਣਾ ਹੁੰਦਾ।
ਠੀਕ ਆ,
ਹਾਂਜੀ।
ਚਲੋ ਮੰਨ ਲੈਨੇ ਆ ਜੀ।
ਤੇ ਉਹ ਕਿੱਦਾਂ ਤੇਲ ਪਾਣੀ ਠੀਕ ਠਾਕ ਟਰੈਕਟਰ ਵਿੱਚ ਪੂਰਾ ਹੀ ਆ?
ਹਾਂ ਹਾਂ, ਸਰਵਿਸ ਕਰਾਈ ਆ ਟਰੈਕਟਰ ਦੀ, ਟੈਂਕੀ ਫੁੱਲ ਰਹਿੰਦੀ ਆ, ਤੇਲ ਅਸੀਂ ਖੁੱਲ੍ਹਾ ਹੀ ਲਾਈਦਾ ਨਾ ਇੱਕੋ ਵਾਰੀ।
ਅੱਛਾ, ਠੀਕ ਆ ਠੀਕ ਆ।
ਹਾਂ
ਅੱਛਾ ਅੱਛਾ, ਚੱਲ ਵਧੀਆ, ਕੋਈ ਗੱਲ ਨਹੀਂ, ਜਿੱਧਰ ਮੈਂ ਲੈ ਕੇ ਆਉਣਾ ਕੋਈ ਨਹੀਂ, ਟੈਂਕੀ ਫੁੱਲ ਕਰਾ ਕੇ ਆਪਾਂ ਖੜਾ ਕਰ ਜਾਂਗੇ, ਹੈ ਕਿ ਨਹੀਂ?
ਚਲੋ ਠੀਕ ਆ ਜੀ,
ਆਹ ਹੱਲਾਂ ਲੈ ਜਾਣਾ ਵਾ ਮੈਂ ਤਾਂ, ਕੋਈ ਨਹੀਂ, ਸੁਹਾਗਾ ਉੱਥੋਂ ਮੈਂ ਲਾਗੋਂ ਮੰਗ ਲੂੰਗਾ।
ਠੀਕ ਆ ਠੀਕ।
ਆਹ ਤਾਂ ਦਿਹਾੜੀਆਂ ਦੋ ਕੀ ਲੱਗਣੀਆਂ ਵਾ। ਚੰਗਾ ਹੋਇਆ ਤੁਸੀਂ ਧੋਤਾ ਧਾਤਾ ਨਹੀਂ, ਨਹੀਂ ਤੇ ਫੇਰ ਲਿਬੜ ਜਾਣਾ ਸੀ।
ਆ ਨਹੀਂ, ਮੈਂ ਉਦਾਂ ਧੋਣ ਲੱਗਾ, ਮੈਂ ਤਾਂ ਤਿਆਰੀ ਕੀਤੀ ਸੀ ਧੋਣ ਦੀ ਇਹਨੂੰ।
ਚੱਲ ਕੋਈ ਗੱਲ ਨਹੀਂ, ਇਕੱਠੇ ਧੋ ਲਾਂਗੇ। ਹੁਣ ਮੈਂ ਵੀ ਆਪਣਾ ਕੰਮ ਨਿਬੇੜ ਲਾਂ, ਫਿਰ ਆ ਕੇ ਦੋਵੇਂ ਧੋ ਲਾਂਗੇ। ਕਿਉਂ ਮੰਮੀ ਜੀ?
ਆਹੋ, ਨਹੀਂ ਕੋਈ ਗੱਲ।
ਨਹੀਂ ਕੋਈ ਗੱਲ ਨਹੀਂ, ਧੋ ਲੂੰਗਾ ਮੈਂ ਤਾਂ, ਤੁਹਾਨੂੰ ਇੰਨੀ ਖੇਚਲ ਕਰਨ ਦੀ ਨਹੀਂ ਲੋੜ ਹੈਗੀ, ਮੈਂ ਕਰ ਲਾਂ।
ਜੇ ਧੁੱਪਿਆ ਵੀ ਹੁੰਦਾ ਤੇ ਫਿਰ ਇਹ ਥੋੜੀ ਗੱਲ ਆ ਵੀ ਤੈਨੂੰ ਟਰੈਕਟਰ ਨਹੀਂ ਸੀ ਦੇਣਾ। ਧੁੱਪਾ ਵੀ ਲੈ ਜਾ, ਫਿਰ ਲਿਬੜ ਜਾ, ਫਿਰ ਧੁੱਪ ਜਾਂਦਾ।
ਨਹੀਂ ਚਲੋ ਹੁੰਦਾ ਵਾ, ਚੀਜ਼ ਖਿਲਾਰਤੀ ਆ, ਫਿਰ ਜੀ ਨਹੀਂ ਕਰਦਾ ਚੀਜ਼ ਨੂੰ ਤੋਰਨ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਬਾਕੀ ਭਾਜੀ ਇਹ ਨਾ ਟਰੈਕਟਰ ਦਾ ਹਿਸਾਬ ਕਿਤਾਬ ਥੋੜ੍ਹਾ ਜਿਹਾ ਵੱਖਰਾ ਵਾ, ਇਹਦੇ ਗੇਅਰ ਸਾਈਡ ਤੇ ਆ, ਤੇ ਕੋਈ ਗੱਲ ਨਹੀਂ, ਜਦੋਂ ਤੁਸੀਂ ਅਹ, ਕੱਢਣਾ ਵਾ ਨਾ ਬਾਹਰ ਇੱਥੋਂ ਤੇ ਮੈਂ ਤੁਹਾਨੂੰ ਦੱਸ ਦਾਂਗਾ ਇੱਕ ਵਾਰੀ ਚੰਗੀ ਤਰ੍ਹਾਂ।
ਉਹ ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਹਤੋਂ ਕਰਦੇ ਜੇ? ਉਹ ਮੈਂ ਅੱਸੀ ਲੱਖ ਦਾ ਗ੍ਰੇਡਰ ਰੇੜੀ ਫਿਰਦਾ ਵਾਂ, ਇਹ ਅੱਠ ਲੱਖ ਦਾ ਮੇਰੇ ਕੋਲ ਟਰੈਕਟਰ ਨਾ ਚੱਲੂਗਾ? ਉਹਦੇ ਬਾਰਾਂ ਲੀਵਰ ਵਾ, ਇਹਦੇ ਦੋ ਗੇਅਰ ਨਾ ਪਾਉਣੇ ਆਉਣਗੇ ਮੈਨੂੰ, ਹੈ?
ਪਾਪਾ ਜੀ ਗੱਲ ਅਸਲ 'ਚ ਇਹ ਆ ਨਾ, ਇਹ ਅੱਠ ਲੱਖ ਦਾ ਸਾਡਾ ਆਪਣਾ ਵਾ, ਉਹ ਅੱਸੀ ਲੱਖ ਦਾ ਠੇਕੇਦਾਰ ਦਾ ਵਾ, ਮਾਲਕ ਦਾ ਵਾ।
ਨਹੀਂ ਨਹੀਂ, ਉਹ ਤਾਂ ਹੈ ਹੀ ਆ, ਪਰ ਇਹ ਆ ਕਿ ਅਸੀਂ ਅਗਲੇ ਦੀ ਚੀਜ਼ ਚਲਾਈ ਦੀ ਆ, ਅਸੀਂ ਭੰਨੀ ਦੀ ਥੋੜੀ ਆ ਫਿਰ। ਜੇ ਠੇਕੇਦਾਰ ਦੀ ਆ ਤੇ ਅਸੀਂ ਵੀ ਤਾਂ ਕੰਮ ਕਰਨਾ ਹੁੰਦਾ ਆ।
ਹਾਂ ਆ ਨਹੀਂ ਠੀਕ ਆ, ਤੇ ਬਾਕੀ ਇਹ ਆ ਵੀ ਟਰੈਕਟਰ ਸਾਡੇ ਕੋਲ ਇੱਕੋ ਹੀ ਆ, ਗੱਡੀਆਂ ਬਾਬੇ ਦੀ ਕਿਰਪਾ ਨਾਲ ਦੋ ਹੀ, ਪਰ ਦੋ ਵੀ ਕਾਹਦੀਆਂ, ਹੁਣ ਤਾਂ ਇੱਕੋ ਹੀ ਆ।
ਉਹ ਨਹੀਂ ਨਹੀਂ, ਮੈਂ ਤਾਂ ਪੁੱਛੋ ਇਹਨੂੰ ਪ੍ਰੀਤ ਨੂੰ, ਲੈ ਕੇ ਲੱਗਾ ਸੀ ਆਉਣ ਤੇ ਉਹ ਪੈਂਚਰ ਸੀਗੀ ਤੇ ਟਾਈਮ ਇੰਨਾ ਹੈ ਨਹੀਂ ਸੀ ਕਿ ਪੈਂਚਰ ਪੁੰਚਰ ਲਵਾ ਕੇ ਲਿਆਈਏ।
ਆਹੋ।
ਅੱਛਾ
ਤੇ ਮੈਂ ਤਾਂ ਕਾਹਲੀ ਕਾਹਲੀ 'ਚ ਸਗੋਂ ਆ ਗਿਆ। ਮੇਰਾ ਇਰਾਦਾ ਸੀ ਕਿ ਕੱਲ੍ਹ ਹੀ ਆਪਾਂ ਮੁੜ ਜਾਣਾ ਵਾ, ਤੇ ਉਹ ਕੱਲ੍ਹ ਫਿਰ ਮਗਰੋਂ ਬੱਤੀ ਬੰਦ ਹੋ ਗਈ, ਮੰਮੀ ਦਾ ਫੋਨ ਆ ਗਿਆ ਵੀ ਹੁਣ ਨਾ ਲੈ ਕੇ ਆਈ, ਭਾਵੇਂ ਰਹਿ ਲਓ ਰਾਤ ਰਹਿਣਾ ਆ ਤੇ। ਤੇ ਅੱਜ ਸਗੋਂ ਸਵੇਰੇ ਬੱਤੀ ਆਈ ਆ ਤੇ ਤਾਂ ਕਰਕੇ ਹੁਣ ਲੈ ਕੇ ਚੱਲਿਆ ਵਾ, ਨਹੀਂ ਤੇ ਮੈਂ ਕੱਲ੍ਹ ਹੀ ਚੱਲ ਜਾਣਾ ਸੀ। ਹੋ ਸਕਦਾ ਰਾਤ ਰਾਤ ਮੈਂ ਕੱਦੂ ਕਰ ਹੀ ਲੈਂਦਾ।
ਚਲੋ ਠੀਕ ਆ, ਕੋਈ ਗੱਲ ਨਹੀਂ, ਲੈ ਜਾਓ ਤੁਸੀਂ। ਤੇ ਉਹ ਚਾਹ ਪਾਣੀ ਦਾ ਕਿੱਦਾਂ?
ਡਈ ਸੰਦੀਪ ਬਣਾਉਣਾ, ਉਹ ਖਾ ਕੇ।
ਆ ਜਾ ਆ ਜਾ ਦੀਪਿਆ, ਪੀਆ ਚਾਹ।
ਬਾਕੀ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਵਾ ਨਾ ਕਿ ਮੇਰੇ ਕੋਲ ਟਰੈਕਟਰ ਚੱਲਣਾ ਨਹੀਂ ਹੈਗਾ, ਮੈਂ ਤਾਂ ਪਹਿਲਾਂ ਕਹਿਣ ਡਿਆ ਸੀ ਪ੍ਰੀਤ ਨੂੰ ਕਿ ਆਪਾਂ ਕਿਰਾਏ ਤੇ ਪੈਲੀ ਵਹਾ ਲੈਂਦੇ ਆ, ਤੇ ਇਹਨੇ ਸ਼ਦੈਨ ਨੇ ਸਗੋਂ ਮੈਨੂੰ ਕਿਹਾ ਕਿ ਨਹੀਂ, ਆਪਣਾ ਟਰੈਕਟਰ ਹੈਗਾ ਵਾ, ਦੋ ਤੇ ਪੈਲੀਆਂ ਵਾ, ਉਹਦੇ ਨਾਲ ਹੀ ਵਾਹ ਲਿਓ। ਤੇ ਨਾਲੇ ਕਹਿੰਦੀ ਸੀ ਕਿ ਮੈਂ ਚਾਰ ਦਿਨ ਰਹਿਣਾ ਆ ਉੱਥੇ ਜਾ ਕੇ। ਪੁੱਛ ਲਓ ਇਹਨੂੰ, ਸਾਹਮਣੇ ਮੂੰਹ ਤੇ ਬੈਠੀ ਆ। ਕਿਉਂ ਪ੍ਰੀਤ?
ਹਾਂ ਹਾਂਜੀ, ਇਹਨਾਂ ਨੇ ਤੇ ਕਿਹਾ ਸੀ ਕਿ ਚੱਲ ਰਹਿਣ ਦਿੰਦੇ ਆ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਦੋਂ ਘਰ ਟਰੈਕਟਰ ਹੈਗਾ ਫਿਰ ਕਾਹਤੋਂ ਆਪਾਂ ਕਿਰਾਏ ਤੇ ਲੈਣਾ ਟਰੈਕਟਰ।
ਤੇ ਦੂਜੀ ਗੱਲ ਗੱਡੀ ਦੀ, ਮੇਰਾ ਇਰਾਦਾ ਬਣ ਡਿਆ ਵਾ ਕਿ ਯਾਰ ਕਾ ਝੋਨੇ ਕੁਛ ਪੈਸੇ ਹੋਣੇ ਆ ਤੇ ਥੋੜੀ ਜਿਹੀ ਪੈਲੀ ਤੇ ਲਿਮਟ ਬਣਾ ਕੇ ਗੱਡੀ ਲੈ ਹੀ ਆਉਂਦੇ ਆ, ਕਿਉਂਕਿ ਮੈਂ ਤਾਂ ਮੋਟਰਸਾਈਕਲ ਦੇ ਉੱਤੇ ਆਉਣ ਜਾਣ ਗਿੱਝਾ ਸੀ, ਹੁਣ ਤੁਹਾਡੀ ਕੁੜੀ ਗਿੱਝੀ ਐ ਏਸੀ ਦੇ ਵਿੱਚ ਆਉਣ ਜਾਣ, ਇਹਦੇ ਵਾਸਤੇ ਫਿਰ ਮੈਨੂੰ ਕੋੜਾ ਘੁੱਟ ਕਰਨਾ ਹੀ ਪੈਣਾ ਆ।
ਚਲੋ ਕੋਈ ਨਹੀਂ, ਚਾਹ ਪੀਓ।
ਆਹ ਤੇ ਗੱਲ ਬੜੀ ਵਧੀਆ ਆ। ਭਾਵੇਂ ਕਰਜ਼ਾ ਚੁੱਕ ਕੇ ਚੀਜ਼ ਬਣਾਈਏ ਨਾ ਘਰ ਦੀ, ਹੌਲੀ ਹੌਲੀ ਤੇ ਚਲੋ ਕਰਜ਼ਾ ਲੱਥ ਜਾਂਦਾ, ਆਪਣੀ ਚੀਜ਼ ਤੇ ਬਣ ਜਾਂਦੀ ਆ ਨਾ।
ਆਹੋ, ਇਹ ਗੱਲ ਤੇ ਹੈ ਹੀ ਆ, ਤਾਂ ਹੀ ਤੇ ਮੈਂ ਕਹਿਣ ਡਿਆ ਵਾਂ, ਕੋਈ ਨਹੀਂ ਕਰਕੇ ਸਲਾਹ ਫਿਰ ਕਰਦੇ ਆ ਹੀਲਾ ਵਸੀਲਾ। ਬਾਕੀ ਕੋਈ ਗੱਲ ਨਹੀਂ, ਜੇ ਥੋੜੀ ਬਹੁਤੀ ਤੁਸੀਂ ਮਦਦ ਕਰਨੀ ਹੋਊਗੀ ਤੇ ਕਰ ਦਿਓ।
ਹਾਂ, ਚਲੋ ਕੋਈ ਨਹੀਂ, ਇਦਾਂ ਦੀਆਂ ਮੱਤਾਂ ਦੀ ਤੇ ਕੋਈ ਗੱਲ ਨਹੀਂ ਆ, ਕਰਦੇ ਹੀ ਰਹੀਦਾ ਭੈਣ ਭਰਾਵਾਂ ਦੀ ਹਰੇਕ ਦੀ। ਬਾਕੀ ਬੰਦੇ ਨੂੰ ਆਪ ਵੀ ਥੋੜਾ ਜਿਹਾ ਉਦਮੀ ਹੋਣਾ ਚਾਹੀਦਾ, ਹਿੰਮਤ ਮਾਰਨੀ ਚਾਹੀਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ, ਬੰਦਾ ਆਪ ਉਦੋਂ ਮਾਰੇ ਫੇਰ ਹੀ ਸਾਰੇ ਕੰਮ ਹੁੰਦੇ ਆ।
ਹਾਂਜੀ, ਜੇ ਸੋਚੀਏ ਵੀ ਦੂਜੇ ਦੇ ਸਿਰ ਤੇ ਹੀ ਗੱਲ ਬਣ ਜੇ, ਉਹ ਗੱਲ ਨਹੀਂ ਬਣਦੀ।
ਹਲੋ ਮੰਮੀ ਜੀ, ਫੜੋ ਤੁਸੀਂ ਵੀ।
ਆ ਲੋ ਕਵਲ ਨੂੰ ਫੜਾਓ ਚਾਹ।
ਲੈ ਹਾਂ, ਪ੍ਰੀਤ ਨੂੰ ਲੱਗਦਾ ਗੱਲਾਂ ਗੱਲਾਂ 'ਚ ਚੇਤਾ ਭੁੱਲ ਹੀ ਗਿਆ ਸੂਟਾਂ ਦੇ ਪੈਸੇ ਲੈਣ ਦਾ। ਚੰਗਾ ਸਗੋਂ ਮੇਰੇ ਤੇ ਬਚ ਜਾਣਗੇ, ਆਪੇ ਇਹਦੇ ਘਰ ਦੇ ਬਣਾ ਦੇਣਗੇ ਇਹਨੂੰ, ਬਥੇਰੇ ਪੈਸੇ ਆ ਇਹਨਾਂ ਕੋਲ, ਦੋ ਚਾਰ ਸੂਟਾਂ ਨਾਲ ਇਹਨਾਂ ਨੂੰ ਕੀ ਫਰਕ ਪੈਣ ਲੱਗਾ। ਡੈਡੀ ਜੀ ਕਿੱਥੇ ਆ? ਉਹਨਾਂ ਨੂੰ ਵੀ ਮਿਲ ਲੈਂਦੇ।
ਡੈਡੀ ਤੇ ਚੱਲ ਗਏ ਆ ਪੰਜ ਵਜੇ ਤੇ ਪੈਲੀਆਂ ਦੇ ਵਿੱਚ।
ਅੱਛਾ ਅੱਛਾ,
ਆਹੋ, ਉਹ ਆ ਗਏ ਸੀ ਨਾ ਭਈਏ ਝੋਨਾ ਲਾਉਣ ਵਾਲੇ।
ਚਲੋ ਕੋਈ ਨਹੀਂ, ਚੱਲਦਾ ਫਿਰ।
ਆਹੋ,
ਚੰਗਾ ਪ੍ਰੀਤ, ਚੰਗਾ ਮੰਮੀ ਜੀ।
ਚੰਗਾ ਚੰਗਾ।
ਚਲੋ ਮੈਂ ਤੁਹਾਨੂੰ ਦੱਸ ਦਿੰਦਾ ਵਾ।
ਉਹ ਕੋਈ ਗੱਲ ਨਹੀਂ, ਪਤਾ ਵਾ ਮੈਨੂੰ ਇਹ ਕਿਤੇ ਕਿੰਨਾ ਕੁ ਵਾ।
ਉਹ ਨਹੀਂ, ਇਹ ਬਾਕੀ ਟਰੈਕਟਰਾਂ ਵਾਂਗੂ ਨਹੀਂ ਆ।
ਹਾਂ।
ਆਹੋ,
ਨਹੀਂ ਆ ਘੇਰ ਹੀ ਆ। ਅੱਛਾ, ਕਿੱਧਰ ਵੀ ਗਿਆ
ਚਲੋ ਕਰ ਲਓ ਸਟਾਰਟ ਫਿਰ, ਨਾਲੇ ਸਾਨੂੰ ਵੀ ਲੱਗ ਜਾਂਦਾ ਪਤਾ।
ਨਹੀਂ ਪਤਾ ਲੱਗਣ ਡਿਆ ਤੇ ਪੁੱਛ ਲਓ।
ਉਹ ਦੱਸ, ਪਤਾ ਲੱਗਣਾ ਭਲਾ ਗ੍ਰੇਡਰ ਚਲਾਉਣ ਵਾਲੇ ਬੰਦੇ ਨੂੰ ਟਰੈਕਟਰ ਦਾ ਨਹੀਂ ਪਤਾ ਹੈ? ਲੈ ਹਾਂ ਵੀਰ, ਮੰਨਿਆ ਕਿ ਮੇਰੇ ਕੋਲ ਆਪਣੀਆਂ ਚੀਜ਼ਾਂ ਹੈ ਨਹੀਂ ਆ, ਪਰ ਚਲਾਉਣੀਆਂ ਮੈਨੂੰ ਸਾਰੀਆਂ ਹੀ ਆਉਂਦੀਆਂ ਆ।
ਚਲੋ ਵਧੀਆ ਗੱਲ ਆ।
ਚਲੋ ਠੀਕ ਆ ਫਿਰ।
ਚੰਗਾ।
ਉਹ ਮਹਿਕ, ਉਧਰ ਵੇਖ, ਵਿੱਕੀ ਨੇ ਵਾਰਤਾ ਹੀ ਸਾਨ ਪੈਲੀ 'ਚ।
ਯਾਰ ਇਹ ਤੇ ਪੈਲੀ ਸੋਨੂੰ ਕੋ ਆ, ਠੇਕੇ ਤੇ ਸੋਨੂੰ ਨੇ ਝੋਨਾ ਬੀਜਣਾ।
ਉਹ ਕਿਹਦੇ ਕੋ ਠੇਕੇ ਤੇ ਆ ਤੇ ਕਿਹਦੀ ਮਾਲਕੀ ਆ, ਇਹਦੇ ਘੜੀ ਕੁ ਤੱਕ ਲੱਗ ਜਾਣਾ ਪਤਾ। ਤੂੰ ਇਹੋ ਦੁਆ ਕਰ ਵੀ ਉਧਰੋਂ ਨਾ ਸੋਨੂੰ ਆ ਜੇ, ਵੇਖੀ ਆ ਇੱਥੇ ਬਣਦਾ ਕੀ ਆ, ਘਰੇ ਨਾ ਜਾਈ।
ਚੱਲ ਠੀਕ ਆ, ਨਹੀਂ ਜਾਂਦੇ ਘਰ ਫਿਰ।
ਆਹੋ, ਵਾਧੂ ਸਬਰ ਰੱਖ, ਵੇਖੀ ਇੱਥੇ ਬਣਦਾ ਕੀ ਆ। ਕੁੰਡੀਆਂ ਦੇ ਸਿੰਗ ਫਸਣੇ ਆ। ਆਓ ਵੇਹਾਂ ਝੋਟਾ ਕਿੱਦਾਂ ਬੁੱਕਣ ਡਿਆ ਪੈਲੀ 'ਚ।
ਕੀ ਗੱਲ ਆ?
ਆ ਗਈ ਕਰਤੂਤ ਹੋਈ।
ਨੇ ਕੀ ਹੋਇਆ ਵਾ?
ਟਰੈਕਟਰ ਕਿਹਨੂੰ ਪੁੱਛ ਕੇ ਪਾਲਿਆ ਪਾਲੀ ਚ?
ਕਿਹਨੂੰ ਪੁੱਛ ਕੇ ਵਾਲੇ ਦਾ ਕੀ ਮਤਲਬ? ਮੇਰੀ ਪੈਲੀ ਆ, ਦੱਸ ਮੈਨੂੰ ਪੁੱਛਣ ਦੀ ਲੋੜ ਵਾ ਜੇ ਵੀ ਕਿਸੇ ਨੂੰ?
ਨਹੀਂ, ਤੇਰਾ ਫਰਜ਼ ਨਹੀਂ ਬਣਦਾ ਵੀ ਮੈਨੂੰ ਦੱਸਣ ਦਾ ਵੀ ਮੈਂ ਇਹਦੀ ਪਾਲੀ ਰੱਖਣੀ ਜਾਂ ਨਹੀਂ ਰੱਖਣੀ?
ਦੱਸਿਆ ਤਾਂ ਹੈਗਾ ਸੀ ਮਾਤਾ ਨੇ ਤੇਰੀ ਬੀਬੀ ਨੂੰ।
ਉਹ ਮੇਰੇ ਨਾਲ ਗੱਲ ਕੀਤੀ ਤੂੰ?
ਤੇਰੇ ਨਾਲ ਗੱਲ ਕੀ ਕਰਨੀ ਸੀ ਦੱਸ?
ਉਹ ਪੈਲੀ ਚ ਆਉਣਾ ਜਾਣਾ ਮੈਂ, ਮਾਤਾ ਨੂੰ ਕੀ ਪਤਾ ਵਾ?
ਆਉਣਾ ਜਾਣਾ ਵਾ ਤੇ ਇਹਦਾ ਮਤਲਬ ਤੇਰੀ ਹੋ ਗਈ ਪੈਲੀ?
ਨਾਲੇ ਮੇਰੀ ਗੱਲ ਸੁਣ, ਉਹ ਤਿੰਨ ਮਹੀਨੇ ਹੋ ਗਏ ਪੈਲੀ ਵੇਲੀ ਹੋਈ ਨੂੰ, ਤੈਨੂੰ ਹੁਣ ਚੇਤਾ ਆਇਆ ਵਾ? ਪਹਿਲਾਂ ਨੀ ਦੱਸਿਆ ਮੈਂ ਤੇਰੇ ਕੋਲ?
ਨਾ ਪਹਿਲਾਂ ਦੱਸਣ ਨੂੰ ਤੂੰ ਕਿਹੜਾ ਪੈਲੀ ਸਿਰ ਤੇ ਚੁੱਕੀ ਸੀ ਵੀ ਜਿਹੜਾ ਤੈਨੂੰ ਭਾਰ ਲੱਗਣ ਡਿਆ ਸੀ ਤੇ ਮੈਂ ਤੈਨੂੰ ਪਹਿਲਾਂ ਆ ਕੇ ਦੱਸਦਾ।
ਉਹ ਸਿਰ ਤੇ ਚੁੱਕੀ ਹੁੰਦੀ ਆ, ਤੈਨੂੰ ਕੀ ਪਤਾ ਮਿਹਨਤ ਦਾ ਮੁੱਲ, ਜਿਹਨੇ ਕਦੀ ਕਹੀ ਨਹੀਂ ਚੁੱਕ ਕੇ ਵੇਖੀ। ਉਹ ਦੋ ਮਹੀਨੇ ਹੋ ਗਏ ਮੈਨੂੰ ਖੱਪਦਿਆਂ ਨੂੰ, ਕਦੀ ਲੇਜ਼ਰ ਕਰਾ ਕਰਾ, ਕਦੀ ਪਨੀਰੀ ਬੀਜ, ਕਦੀ ਫੇਰਾ ਮਾਰਿਆ ਬੰਬੀ ਤੇ। ਹੁਣ ਤੈਨੂੰ ਚੇਤਾ ਆ ਗਿਆ ਵਾ, ਪਾਣੀ ਸਵੇਰੇ ਮੈਂ ਛੱਡ ਕੇ ਗਿਆ ਵਾ ਤੇ ਤੂੰ ਆਣ ਕੇ ਟਰੈਕਟਰ ਵਿੱਚ ਵਾੜਤਾ ਵਾ।
ਤੇ ਹੋਰ ਕੀ ਕਰਾਂ ਦੱਸ? ਮੈਂ ਅਰਕਾ ਘਰ ਵਾਂ ਤੇ ਮੇਰਾ ਇਰਾਦਾ ਮੈਂ ਝੋਨਾ ਲਾ ਲੈਣਾ।
ਉਹ ਤੈਨੂੰ ਝੋਨਾ ਲਾਉਣ ਦਾ ਚਾਅ ਨਹੀਂ ਹੈਗਾ, ਤੈਨੂੰ ਸਹੁਰਿਆਂ ਦਾ ਸਿਰਫ ਨਾ ਮੰਗਵੀਆਂ ਚੀਜ਼ਾਂ ਲਿਆ ਕੇ ਵਰਤਣ ਦਾ ਚਾਅ ਵਾ। ਪਹਿਲਾਂ ਗੱਡੀ ਲੈਣ ਦੀ, ਤੂੰ ਹੁਣ ਟਰੈਕਟਰ ਲੈ ਕੇ ਆ ਗਿਆ ਤੂੰ।
ਉਹ ਚੀਜ਼ਾਂ ਮੈਂ ਆਪਣੇ ਸਹੁਰਿਆਂ ਦੀਆਂ ਲਿਆ ਕੇ ਵਰਤਣ ਦੇ, ਤੈਨੂੰ ਕੀ ਢਿੱਡ ਪੀੜ ਹੁੰਦੀ ਆ?
ਉਹ ਜੋ ਮਰਜ਼ੀ ਸਮਝ ਲੈ, ਪਰ ਤੈਨੂੰ ਮੈਂ ਪੈਲੀ ਨਹੀਂ ਹੋਣ ਦੇਣੀ।
ਵੋਣੀ ਆ ਚਾਬੀ ਫੜਾ ਇੱਧਰ ਬੰਦਿਆਂ ਵਾਂਗੂ।
ਕੀ ਹੋ ਗਿਆ? ਆ ਤੈਨੂੰ ਭਾਵਾ ਪੈਲੀ ਤੈਨੂੰ ਆ
ਛੱਡ ਦੇ ਚਾਚਾ ਅੱਜ।
ਆ ਇੱਕ ਵਾਰੀ ਇੱਧਰ। ਉਹ ਸੋਨੂ ਵੀਰ ਰੁਕ ਜਾ ਯਾਰ, ਗਿੱਜਾ ਹੋਣਾ ਕਿਸੇ ਦਾ।
ਆ ਤੂੰ ਆ ਜਾ ਹੁਣ। ਕੀ ਕੀਜਾ ਬੜੇ ਚਿਰਾਂ ਦਾ ਤੇਰੇ ਮੂੰਹ ਵੱਲ ਵੇਖਣ ਡਿਆ ਤਾਂ।
ਇੱਧਰ ਆ। ਆ ਮੈਂ ਕਹਿੰਦਾ ਗਾਂਹ ਆ, ਤੂੰ ਵੱਡਾ ਕਿਸਾਨ ਜ਼ਿਮੀਂਦਾਰ ਭੁੱਲਾਂ ਵਾ, ਇੱਧਰ ਆ।
ਚੱਲ ਚੱਲ ਜਾ, ਚੰਗੀ ਚਾਹੁੰਨਾ ਤਾਂ ਮਰ ਜਾਣਾ ਅੱਜ ਤੂੰ ਮੇਰੇ ਹੱਥੋਂ।
ਓ ਯਾਰ ਸਿਆਣੇ ਬਣੋ, ਕੀ ਕਰਨ ਡੇ ਜੇ?
ਤੈਨੂੰ ਭਾਵਾਂ ਪੈਲੀ ਆ।
ਤੈਨੂੰ ਭਾਵਾਂ ਪੈਲੀ ਚ ਯਾਰ ਤੁਸੀਂ ਸ਼ਦਾਈ ਬਣੇ ਹੋ।
ਰਹਿਣ ਦੇ, ਯਾਰ।
ਉਹ ਚਾਚਾ, ਇਹਦਾ ਰੋਜ਼ ਦਿਹਾੜੀ ਦਾ ਗੱਲ।
ਉਹ ਨਹੀਂ ਨਹੀਂ ਯਾਰ, ਸ਼ਦਾਈ ਬਣੇ ਤੁਸੀਂ।
ਦੱਸ, ਮੈਂ ਆਪਣੀ ਪੈਲੀ ਵਾਹੁਣ ਡਿਆ, ਇਹਨੂੰ ਕੀ ਆ?
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇਹ ਵੱਡਾ ਡੱਕ ਦਾ ਬਦਮਾਸ਼ ਬਣਿਆ ਵਾ।
ਕੋਈ ਗੱਲ ਨਹੀਂ। ਮੈਂ
ਆ ਗਿਆ ਮੂੰਹ ਚੁੱਕ ਕੇ, ਮੇਰੀ ਪੈਲੀ ਆ ਇਹ। ਉਹ ਪੈਲੀ ਦਾ ਮਾਲਕ ਐ ਟਾਈਮ ਮੈਂ ਵਾਂ, ਮੈਂ ਠੇਕਾ ਦਿੱਤਾ ਵਾ। ਜਿੰਨਾ ਚਿਰ ਮੇਰਾ ਠੇਕਾ ਨੀ ਨਾ ਪੂਰਾ ਹੁੰਦਾ, ਉਹ ਇਹ ਪੈਲੀ ਮੇਰੀ ਆ। ਜਿੱਦਣ ਤੂੰ ਬੀਜਣੀ ਹੋਊਗੀ ਨਾ, ਛੇ ਮਹੀਨੇ ਪਹਿਲਾਂ ਦੱਸੀ ਮੈਨੂੰ ਵੀ ਮੈਂ ਪੈਲੀ ਐਤਕੀ ਬੀਜਣੀ ਆ।
ਭਰਾ ਲੜੋ ਨਾ ਤੁਸੀਂ, ਤੁਸੀਂ ਸਿਆਣੇ ਪੈਣੋ, ਹੱਦ ਹੋ ਗਈ ਤੁਹਾਡੇ ਵਾਲੀ, ਕਿਹੜੇ ਕੰਮ 'ਚ ਪਏ ਤੁਸੀਂ? ਵੇ ਭਰਾ, ਉਹ ਯਾਰ ਏਦਾਂ ਥੋੜੀ ਕਰਦੇ ਪੈਲੀ, ਉੱਥੇ ਬਹਿ ਕੇ
ਚਾਚਾ, ਕੰਮ ਇਹਦਾ ਇਹੋ ਵਾ।
ਉਹ ਸੋਨੂੰ ਵੀ ਰੁਕ ਜਾ ਯਾਰ।
ਬੰਦਿਆਂ 'ਚ ਵੜ ਲਓ, ਬੰਦਿਆਂ 'ਚ ਬਹਿ ਕਰ ਲਓ ਗੱਲ, ਕਿਹੜੀ ਗੱਲ?
ਵੰਡ ਲੋ ਪੈਲੀ।
ਜਦੋਂ ਇਹ ਠੇਕਾ ਲਿਆ ਫਿਰ ਕਾਹਦੇ ਵਾਸਤੇ
ਉਹ ਠੇਕਾ ਲਿਆ, ਠੇਕਾ ਲਿਆ ਤੇ ਬਹਿ ਗੱਲ ਕਰ ਲਓ ਯਾਰ ਬੰਦਿਆਂ 'ਚ, ਤੁਸੀਂ ਕਿਹੜੇ ਕੰਮ 'ਚ ਪੈ ਗਏ?
ਉਹ ਕੋਈ ਨਹੀਂ, ਬਹਿ ਕੇ ਗੱਲ ਹੋ ਜੂਗੀ।
ਹੱਦ ਦੱਸਿਆ ਨਹੀਂ, ਉਹਦੀ ਗਲਤੀ ਹੈ ਨਾ ਵੈਸੇ।
ਇਹਨੇ ਦੱਸਿਆ ਮੈਨੂੰ ਵੀ ਮੈਂ ਪੈਲੀ ਵਾਹੁਣੀ ਆ?
ਚੱਲ ਕੋਈ ਨਹੀਂ, ਚੱਲ ਓਏ ਉਹਦੀ ਗਲਤੀ ਹੈ, ਚੱਲ ਕੋਈ ਨਹੀਂ, ਪੁੱਛ ਲੈਨੇ ਬੰਦੇ 'ਚ ਬਹਿ ਕੇ ਪੁੱਛ ਲੈਨੇ, ਤੂੰ ਐਵੇਂ ਕਿਉਂ ਡਿਆ?
ਮੈਂ ਤਾਂ ਸਵੇਰੇ ਪਾਣੀ ਲਾ ਕੇ ਗਿਆ ਵਾਂ, ਇਹ ਹੁਣ ਡੋਲ ਟਰੈਕਟਰ ਲੈ ਕੇ ਆ ਗਿਆ ਵਾ। ਪੁੱਤ, ਮੇਰੇ ਕੋ ਬਾਜਾ, ਤੈਨੂੰ ਮੈਂ ਦੱਸਣ ਡਈ ਬਾਜਾ।
ਉਹ ਭਰਾ ਜਾਣਦੇ, ਏਦਾਂ ਨਾ ਕਰੋ, ਜਾਣ ਦੋ।
ਨਹੀਂ ਤੇ ਆ ਫਿਰ ਮੈਂ ਤੈਨੂੰ ਦੱਸਾਂ, ਆ ਜਾ ਫਿਰ ਵੇਖ ਲੈਨੇ ਆ।
ਆ ਇੱਥੇ ਦੱਸਾਂ, ਉਹ ਚੰਗੀ ਕਿਸਮਤ ਤੇਰੇ ਚਾਰ ਜਣੇ ਇੱਥੇ ਹੈਗੇ ਆ, ਨਹੀਂ ਤੈਨੂੰ ਇੱਥੇ ਮਾਰ ਕੇ ਨੱਪ ਛੱਡਣਾ ਸੀ।
ਆ ਜਾ, ਮੈਂ ਹਾਂ ਤੂੰ ਆ ਜਾ, ਤੂੰ ਬਾਅਦ ਚ ਵੇਖਣਾ ਜਿਹੜਾ ਵੇਖ ਲਾ।
ਉਹ ਤੂੰ ਹੀ ਜਾਣਦੇ ਯਾਰ, ਤੂੰ ਹੀ ਨਾ ਏਦਾਂ ਜਿੱਦ ਕਰ, ਕੋਈ ਗੱਲ ਨਹੀਂ, ਉੱਥੇ ਬਹਿ।
ਹੁਣ ਠੇਕੇ ਤੇ ਦਿੱਤੀ ਆ ਪੈਲੀ ਤੈਨੂੰ, ਬੈ ਨਹੀਂ ਕਰਾ ਲਈ ਤੂੰ ਪੈਲੀ, ਆਇਆ ਵੱਡਾ ਬਦਮਾਸ਼।
ਵਿੱਕੀ, ਸ਼ਰਮ ਕਰ, ਕੁਛ ਨਹੀਂ ਹੋ ਗਿਆ।
ਉਹ ਨਹੀਂ ਚਾਚਾ, ਇਹ ਭੂਏ ਚੜਿਆ ਵਾ, ਇਹਨਾਂ ਦੋ ਹੱਥ ਕਰਨੇ ਪੈਣੇ ਸੀ ਇੱਕ ਦਿਨ।
ਨਹੀਂ ਨਹੀਂ, ਕੁਛ ਨਹੀਂ ਹੋ ਗਿਆ। ਉਹ ਨਹੀਂ ਨਹੀਂ ਵਿੱਕੀ, ਛੱਡ
ਉਹ ਰਹਿਣ ਦੇ
ਆ ਤੂੰ ਨਹੀਂ, ਆ ਜਾ ਵੇਖ ਲੈ।
ਛੱਡ ਛੱਡ ਪਰੇ ਯਾਰ, ਕੁਛ ਨਹੀਂ ਹੋ ਗਿਆ ਯਾਰ। ਜਿੱਦ ਚ ਕੀ ਰੱਖਿਆ ਵਿੱਕੀ?
ਆ ਚੱਲ ਜਾ, ਚੱਲ ਜਾ, ਅਜੇ ਵੀ ਕੋਈ ਜਿੱਦ ਨਾਲ ਵਹਿਮ ਰਹਿ ਗਿਆ ਤੇ ਆ ਜਾ
ਉਹ ਚੱਲ ਸੋਨੂੰ ਵੀਰ ਯਾਰ, ਬਹਿ ਕੇ ਗੱਲ ਕਰਿਓ ਜਿਹੜੀ ਕਰਨੀ ਆ, ਬੰਦਿਆਂ
ਮੈਂ ਕਿ ਇਹ
ਵੇਖ ਲੈਨੇ ਆ।
ਵਾਲਾ ਕੰਮ ਕਰੋ, ਕੀ ਕਰਨ ਡੇ ਜੇ?
ਬੰਦਾ ਵਾ ਕੋਈ?
ਉਹ ਯਾਰ ਲੜਾਈ ਕਾਹਦੀ ਕਰਨੀ ਹੈ? ਪੈਲੀ ਜਿਹੜੀ ਆ ਇੱਥੇ ਹੀ ਪੈਲੀ ਆ, ਤੁਸੀਂ ਜਿੱਦਣ ਠੇਕਾ ਦਊਗਾ, ਚਾਹੇ ਚਾਹੇ ਤਾਂ ਠੇਕਾ ਦਊਗਾ ਤੇ ਚਾਹੇ ਪੈਲੀ ਛੱਡੂਗਾ, ਕੁਛ ਨਾ ਕੁਛ ਕਰੂਗਾ, ਤੂੰ ਐਵੇਂ ਲੜੀ ਜਾਂਦਾ।
ਜਿਹੜੀ ਗੱਲ
ਓਏ ਇਸੇ ਵਾਏ ਦਾ ਇਹਨੇ ਇਦਾਂ ਮੰਨਣਾ, ਉਦਾਂ ਹੁਣ ਮੰਨਣਾ ਇਹਨੇ।
ਓਏ ਏਦਾਂ ਨਹੀਂ ਮੰਨਦੇ, ਕੋਈ ਗੱਲ ਨਹੀਂ।
ਉਹ ਜਿਹੜੀ ਗੱਲ ਆ ਯਾਰ, ਬਹਿ ਕੇ ਕਰ ਲਿਓ। ਹਾਂ,
ਉਹ ਬਹਿ ਕੇ ਮੰਨਣ ਵਾਲਾ ਹੈ ਨਹੀਂ ਇਹ।
ਹਾਂ, ਉਹ ਲੜੀ ਦਾ ਥੋੜੀ ਆ।
ਉਹ ਕੋਈ ਨਹੀਂ।
ਇਹ ਇਦਾਂ ਦੇ ਛਿੱਤਰ ਖਾ ਕੇ ਮੰਨਣਾ ਚਾਹੁੰਦੇ, ਛਿੱਤਰ ਨਾ ਨਾ ਵੱਜੇ ਇਹਦੇ।
ਉਹ ਭਰਾਵਾ ਲੜੋ ਨਾ ਤੁਸੀਂ, ਬਹਿ ਕੇ ਗੱਲ ਕਰ ਲਓ ਯਾਰ, ਹੱਦ ਹੋ ਗਈ, ਕਿਹੜੇ ਕੰਮ 'ਚ ਪੈ ਗਏ ਤੁਸੀਂ? ਜਾ ਮੇਰਾ ਵੀਰ ਤੂੰ ਘਰ।